ਮੀਟਿੰਗ ਕਰਦਾ ਜੀ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ 7 ਤਰੀਕ ਨੂੰ ਇੱਥੇ ਆ ਰਹੇ ਆ। ਪਹਿਲੀ ਸਾਡੀ ਰੈਲੀ ਹੈਗੀ ਆ ਅਜਨਾਲੇ 11 ਵਜੇ, 10 ਵਜੇ ਆ ਉਹਦਾ ਟਾਈਮ। ਉਸ ਤੋਂ ਬਾਅਦ 12 ਵਜੇ ਜਿਹੜਾ ਰਾਜਾ ਸਾਂਸੀ ਆ ਹਲਕੇ 'ਚ। ਉਸ ਤੋਂ ਬਾਅਦ 5 ਵਜੇ ਜਿਹੜੀ ਆ ਉਹ ਰੰਧਾਵਾ ਜੀ ਦੇ ਹਲਕੇ ਦੇ ਵਿੱਚ, ਜਿਹਦੇ ਇੰਚਾਰਜ ਆ ਈਸਟ ਦੇ, ਪੂਰਬੀ ਦੇ, ਉੱਥੇ ਆ।
ਜੀਟੀ ਰੋਡ ਤੇ ਅਲਫਾ 1।
ਜੀਟੀ ਰੋਡ ਤੇ ਅਲਫਾ 1 ਦੇ ਸਾਹਮਣੇ ਫਰੀਡਮ ਗ੍ਰੈਂਡ ਦੇ ਵਿੱਚ ਉੱਥੇ ਰੱਖੀ ਆ। ਉਸ ਤੋਂ ਬਾਅਦ 7 ਵਜੇ ਜਿਹੜੀ ਆ ਐਮਕੇ ਦੇ ਵਿੱਚ ਵਪਾਰੀਆਂ ਦੇ ਨਾਲ ਉਹਨਾਂ ਨੇ ਰੂਬਰੂ ਹੋਣਾ। ਇਸ ਪ੍ਰੋਗਰਾਮ ਵਾਸਤੇ ਰੰਧਾਵਾ ਜੀ ਨੇ ਇਹ ਵਰਕਰ ਮੀਟਿੰਗ ਬੁਲਾਈ ਸੀ ਉਸ ਦਿਨ ਦੀ ਤਿਆਰੀ ਵਾਸਤੇ, ਰੈਲੀ ਦੀ ਤਿਆਰੀ ਵਾਸਤੇ। ਨਾਲ ਅਸੀਂ ਬੂਥਾਂ ਦੀ ਵੀ ਗੱਲ ਕੀਤੀ ਹੈ ਤੇ ਬੂਥ ਜਿਹੜੇ ਆ ਉਹ ਕੰਪਲੀਟ ਕਰਕੇ, ਬੂਥਾਂ ਦੀਆਂ ਟੀਮਾਂ ਕੰਪਲੀਟ ਕਰਕੇ 5 ਦਿਨਾਂ ਦਾ ਟਾਈਮ ਦਿੱਤਾ ਸਾਰਿਆਂ ਨੂੰ, ਕਾਉਂਸਲਰ ਸਾਹਿਬਾਨਾਂ ਨੂੰ ਤੇ ਜਿਹੜੇ ਵਾਰਡਾਂ ਦੇ ਇੰਚਾਰਜ ਆ, ਵੀ 5 ਦਿਨ ਦੇ ਵਿੱਚ ਉਹ ਬੂਥ ਇੰਚਾਰਜ ਤੇ ਬੂਥਾਂ ਦੀਆਂ ਟੀਮਾਂ ਬਣਾ ਕੇ ਉਹ ਰੰਧਾਵਾ ਜੀ ਨੂੰ ਦੇ ਦੇਣ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੋਸ਼ੀ ਸਾਹਿਬ?
ਹੁੰਗਾਰਾ ਤੁਹਾਡੇ ਸਾਹਮਣੇ ਹੀ ਹੈ, ਕਿੰਨਾ ਉਤਸ਼ਾਹ ਵਾ। ਇੰਨਾ ਉਤਸ਼ਾਹ ਤੇ ਅੱਗੇ ਕਦੀ ਹੁੰਦਾ ਨਹੀਂ, ਕਿਉਂਕਿ ਹੁਣ ਲੋਕੀ ਜਾਗ ਪਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਹਵਾਵਾਂ ਵੇਚੀਆਂ ਸੀ ਦੋ ਪਾਰਟੀਆਂ ਨੇ, ਉਹ ਸਾਰੀਆਂ ਹਵਾ ਦਾ ਬੁਲਬੁਲਾ ਸੀ ਜਿਹੜਾ ਪਾਣੀ ਦੇ ਉੱਤੇ, ਉਹ ਫੁੱਟ ਗਿਆ, ਹੁਣ ਨਿਕਲਿਆ ਕੁਛ ਨਹੀਂ ਉਹਦੇ ਚੋਂ ਤੇ ਲੋਕ ਠੱਗੇ ਗਏ ਆ। ਹੁਣ ਬਾਦਲ ਸਾਹਿਬ ਦਾ ਕੰਮ, ਸਾਡੀ ਸਭ ਦੀ ਡਿਵੈਲਪਮੈਂਟ, ਸੁਖਬੀਰ ਬਾਦਲ ਜੀ ਦੀ ਡਿਵੈਲਪਮੈਂਟ, ਐਸ ਸੇਵਾਦਾਰ ਦੀ ਡਿਵੈਲਪਮੈਂਟ, ਉਹ ਯਾਦ ਕਰਦੇ ਪਏ ਆ ਤੇ ਲੋਕ ਸਭ ShiromaniAkaliDal ਨਾਲ ਜੁੜ ਰਹੇ ਆ।
ਕੁਝ ਲੋਕੀ ਨਾਰਾਜ਼ ਹੋ ਕੇ ਪਾਰਟੀ ਚੇਂਜ ਕਰ ਗਏ ਜੀ।
ਤੁਹਾਡੇ ਸਾਥੀ ਰਹੇ ਤਲਵੀਰ ਗਿੱਲ।
ਦੇਖੋ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ, ਉਹਦੀ ਸਿਹਤ ਵਾਸਤੇ ਵੀ ਚੰਗੀ ਗੱਲ ਨਹੀਂ ਗੀ ਕਿ ਇੰਨਾ ਪਾਰਟੀ ਦੇ ਵਿੱਚ ਲੰਬਾ ਸਮਾਂ ਉਹਨੇ ਕੱਟਿਆ, ਇੰਨਾ ਮਾਣ ਸਤਿਕਾਰ ਪਾਰਟੀ ਨੇ ਦਿੱਤਾ, ਇਲੈਕਸ਼ਨ ਵੀ ਲੜਾਈ, ਬਿਨਾਂ ਕਾਰਨ ਪਾਰਟੀ ਜਿਹੜੀ ਚੇਂਜ ਕਰਨੀ ਆ ਕੋਈ ਬਹੁਤੀ ਚੰਗੀ ਗੱਲ ਨਹੀਂ। ਬਾਕੀ ਉਹਦੀ ਮਰਜ਼ੀ ਹੈ। ਅਸੀਂ ਭਰਾਵਾਂ ਵਾਂਗੂ ਉਹਨੂੰ ਰੱਖਿਆ ਸੀ, ਹਰ ਗੱਲ ਜਿਹੜੀ ਆ ਉਹਦੇ ਨਾਲ ਖੜੇ ਰਹੇ ਮੋਢੇ ਨਾਲ ਮੋਢਾ ਲਾ ਕੇ। ਮੇਰਾ ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਵੀ ਕਰਾਏ, ਪਰ ਇੱਕਦਮ ਉਸ ਬੇੜੀ 'ਚ ਬੈਠੇ ਆ ਜਿਹੜੀ ਡੁੱਬਣ ਵਾਲੀ ਆ, ਹਨਾ। ਚਲੋ, ਸਾਡੀਆਂ ਤੇ ਸ਼ੁਭ ਕਾਮਨਾਵਾਂ, ਪਰ ਇਹ ਆ ਕਿ ਇੰਨੀ ਫਰਸਟ੍ਰੇਸ਼ਨ, ਇੰਨਾ ਕਾਹਲਾਪਨ ਹਰ ਗੱਲ ਦੇ ਉੱਤੇ, ਇਹ ਗਾਂਹ ਜਿਹੜੀ ਨਵੀਂ ਪਾਰਟੀ 'ਚ ਗਿਆ ਉੱਥੇ ਵੀ ਸੂਟ ਨਹੀਂ ਕਰਨਾ ਉਹਨਾਂ ਨੂੰ ਤੇ ਥੋੜ੍ਹਾ ਜਿਹਾ ਸੁਭਾਅ ਚੇਂਜ ਕਰਨ ਦੀ ਜ਼ਰੂਰਤ ਆ।
ਨੂੰ ਫਰਕ ਪਏਗਾ?
ਤੇ ਦੇਖੋ, ਇਹ ਜਿਸ ਤਰ੍ਹਾਂ ਸਾਡੀ ਭੈਣ ਜੀ ਜਗਰੂਪ ਕੌਰ ਨੇ ਕਿਹਾ ਨਾ, ਸਮੁੰਦਰ 'ਚੋਂ ਚਾਰ ਬੂੰਦਾਂ ਨਿਕਲ ਜਾਣ, ਕੋਈ ਫਰਕ ਨਹੀਂ ਪੈਂਦਾ। ਪਾਰਟੀਆਂ ਸਮੁੰਦਰ ਹੁੰਦੀਆਂ, ਕੋਈ ਆ ਗਿਆ, ਕੋਈ ਚਲੇ ਗਿਆ, ਇਹ ਉਹਦੀ ਮਰਜ਼ੀ ਆ।
ਹਲਕਾ ਪੂਰਬੀ ਦੀ ਮੇਨ ਅਹੁਦੇਦਾਰਾਂ ਦੀ ਮੀਟਿੰਗ ਸੀ। ਸਾਡੇ ਸਰਕਲ ਪ੍ਰਧਾਨ, ਵਾਰਡ ਪ੍ਰਧਾਨ ਔਰ ਸਾਬਕਾ ਕੌਂਸਲਰ ਔਰ ਜਿਹੜੇ ਸਾਡੇ ਮੇਨ ਅਹੁਦੇਦਾਰ ਸੀ, ਉਹਨਾਂ ਨੂੰ ਅੱਜ ਜੋਸ਼ੀ ਸਾਹਿਬ ਨਾਲ ਰੂਬਰੂ ਕਰਾਇਆ ਔਰ ਜੋਸ਼ੀ ਸਾਹਿਬ ਨੇ ਜਿਹੜੀਆਂ ਬੂਥ ਕਮੇਟੀਆਂ ਸੀ, ਉਹਨਾਂ ਬਾਰੇ ਇਹਨਾਂ ਨਾਲ ਗੱਲ ਸਾਂਝੀ ਕੀਤੀ ਆ ਔਰ ਬੂਥ ਇੰਚਾਰਜ ਜਿਹੜੇ ਬਣਾਉਣੇ ਆ ਔਰ ਬੜੇ ਟੈਕਨੀਕਲ ਜਿਹੜੀਆਂ ਗੱਲਾਂ ਸੀ, ਉਹ ਸਾਰੀ ਅੱਜ ਹਲਕਾ ਪੂਰਬੀ ਸੰਗਤ ਨਾਲ ਸਾਂਝੀਆਂ ਕੀਤੀਆਂ, ਤਾਂ ਜੋ ਇਲੈਕਸ਼ਨ ਦਾ ਜਿਹੜਾ ਆਗਾਜ਼ ਹੈ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ ਔਰ ਵਧੀਆ ਤਰੀਕੇ ਨਾਲ ਅਸੀਂ ਜਿਹੜੀ ਲੜਾਈ ਲੜੀਏ। ਔਰ ਜੋ ਅੱਜ ਲੋਕਾਂ ਦੇ ਵਿੱਚ ਰੁਝਾਨ ਚੱਲ ਰਿਹਾ ਸ਼ਹਿਰ ਦੇ ਵਿੱਚ ਜਾਂ ਸਾਡੇ ਹਲਕੇ ਦੇ ਵਿੱਚ, ਘਰ ਘਰ ਜੋਸ਼ੀ ਦੀ ਗੱਲ ਚੱਲ ਰਹੀ ਆ ਔਰ ਲੋਕਾਂ ਦੇ ਵਿੱਚ ਆਪ ਹੀ ਬਹੁਤ ਜ਼ਿਆਦਾ ਉਤਸ਼ਾਹ ਆ। ਕੋਈ ਵੀ ਮੈਸੇਜ ਲਾਈਦਾ ਛੋਟੇ ਤੋਂ ਛੋਟਾ ਵੀ, ਤੇ ਉੱਤੇ ਹੁੰਮ ਹੁਮਾ ਕੇ ਲੋਕੀ ਜੋਸ਼ੀ ਸਾਹਿਬ ਨੂੰ ਸੁਣਨ ਵਾਸਤੇ, ਉਹਨਾਂ ਦੀਆਂ ਕੰਮਾਂ ਦੀਆਂ ਗੱਲਾਂ ਕਰਦੇ ਆ ਔਰ ਉਹਨਾਂ ਨੂੰ ਆ ਕੇ ਵਿਚਾਰ ਸੁਣਨ ਵਾਸਤੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਜੋਸ਼ੀ ਸਾਹਿਬ ਨੇ ਗੱਲਾਂ ਕਰਦੇ ਆ ਵੀ ਮੈਂ ਕੋਈ ਕੀ ਸ੍ਰੀ ਅੰਮ੍ਰਿਤਸਰ ਵਾਸਤੇ ਕਰਨਾ, ਉਹਨਾਂ ਸੁਣਨ ਵਾਸਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ShiromaniAkaliDal ਦੀ ਹਲਕਾ ਪੂਰਬੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਸਾਡੇ ਪਾਰਟੀ ਪ੍ਰਧਾਨ ਨੇ, ਉਹ ਆ ਰਹੇ ਨੇ ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ, ਸਾਰੀ ਸੰਗਤ ਨੂੰ, ਵੀ ਉਹ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣ। ਔਰ ਵੇਖੋ, ਸਾਡੀ ਖੇਤਰੀ ਪਾਰਟੀ ਜਿਹੜੀਆਂ ਅੱਗੇ ਅਸੀਂ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਸਾਰਿਆਂ ਗਲਤੀਆਂ ਨੂੰ ਭੁਲਾ ਕੇ ਅਸੀਂ ShiromaniAkaliDal ਨੂੰ ਜਿਹੜਾ ਅੱਗੇ ਲੈ ਕੇ ਆਈਏ। ਸੁਖਬੀਰ ਜੀ ਦੇ ਹੱਥ ਪੰਜਾਬ ਦੀ ਡੋਰ ਸੰਭਾਲੀਏ। ਜਿਹੜੇ ਪਹਿਲੇ ਲੋਕ ਨੇ, ਉਹਨਾਂ ਨੂੰ ਸਟੇਜ ਚਲਾਉਣੀ ਆਉਂਦੀ, ਸਟੇਟ ਚਲਾਉਣੀ ਉਹਨਾਂ ਨੂੰ ਨਹੀਂ ਆਉਂਦੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਉਸ ਦਿਨ ਉੱਥੇ ਹੁੰਮ ਹੁਮਾ ਕੇ ਪਹੁੰਚਣ।
ਸਾਰਾ ਏਜੰਡਾ ਤੇ ਨੋਟ ਕਰ ਹੀ ਲਿਆ ਹੈ। 7 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਲਕਾ ਪੂਰਬੀ ਦੇ ਵਿੱਚ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਆ, ਉਹਨੂੰ ਹੋਰ ਹਵਾ ਭਰਨ ਵਾਸਤੇ, ਵਰਕਰਾਂ ਦੇ ਵਿੱਚ ਜੋਸ਼ ਭਰਨ ਵਾਸਤੇ ਉਹ ਆ ਰਹੇ ਆ। ਤੇ 7 ਤਰੀਕ ਵਾਸਤੇ ਸਾਡੇ ਵਿੱਚ ਪੂਰਾ ਕਰੰਟ ਆ ਔਰ ਇਹ ਕਰੰਟ ਜਿਹੜਾ ਆ ਵਿਰੋਧੀਆਂ ਨੂੰ ਉਦਣ ਚੰਗੀ ਤਰ੍ਹਾਂ ਲੱਗੂਗਾ ਕਿ ਹਲਕਾ ਪੂਰਬੀ ਦੇ ਜਿਹੜੇ ਅਕਾਲੀ ਦਲ ਆ, ਬੜੀ ਤਕੜੀ ਟੀਮ ਆ ਔਰ ਐਰਕਾ ਵੱਡੀ ਲੀਡ ਦੇ ਨਾਲ ਜਿਤਾ ਕੇ ਜੋਸ਼ੀ ਸਾਹਿਬ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਔਰ ਸਾਨੂੰ ਯਕੀਨ ਹੈ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।